ਆ ਝੋਟੀ ਦਾ ਜਦ ਲੈ ਲਿਆ ਸੌਦਾ।
ਟੋਟਾ ਕਰ ਤੁਹਾਨੂੰ ਤਾਂ ਐਵੇਂ ਮੰਦੀ ਮਿਲ ਜੇ, ਮੈਨੂੰ ਮੇਰੀ ਵੱਧ ਦੇ।
ਕੈ ਰੁਪਈਆਂ ਦੀ ਲੈਂਦੇ ਨੇ?
ਉਹ ਬਾਈ ਫਰਕ ਦਾ ਕੁਛ ਨਹੀਂ, ਥੋੜੇ ਫਰਕ ਆ।
ਕੱਢ ਦੋ ਯਾਰ ਮੇਰਾ।
ਬਸ ਥੋੜੇ ਫਰਕ ਆ ਬਾਈ।
ਹਾਂ ਬਾਈ, ਕੋਈ ਲੋਹੇ ਦੇ ਦਰ ਬੜੇ ਖੜੇ ਆ।
ਮੁੱਲ ਨੂੰ ਕੀ ਆਇਆ ਤੂੰ?
ਕਾਹਨੂੰ ਉਹ ਕਰਦਾ?
ਹੋਰ ਵੱਧ ਨੂੰ ਕਹੇ ਤਾਂ ਫਰਕ ਕੁਛ ਨਹੀਂ ਹੈਗਾ।
ਫਰਕ ਤਾਂ ਮੈਨੂੰ
ਕੋਈ ਹੁੰਦਾ ਤੋਂ ਮਾੜਾ ਜਿਹਾ ਹੀ ਫਰਕ ਆ।
ਆ ਬਾਈ ਦੀ ਮੱਝ ਆ।
ਇਹ ਬਾਈ ਦੀ ਮੱਝ ਹੈ, ਕਰ ਗੱਲ। ਕਾਹਨੂੰ ਕਰ, ਇਹਦਾ 12 ਵਜੇ ਫੋਨ ਕਰਦੇ ਨੇ ਰਾਤ ਨੂੰ।
ਓਏ ਨਹੀਂ ਦਿੰਦੇ ਨੰਬਰ ਤੇਰਾ, ਡਰਦਾ ਕਾ ਤੂੰ?
ਫੇਰ ਕਿਹਦੇ ਨੂੰ ਕਹੋ ਕਰ।
ਰਾਤ ਨੂੰ ਬੰਦ ਕਰਕੇ ਪਿਆ ਕਰ ਫੋਨ। ਕਿੰਨੀ ਕਸਰ?
ਬਸ 2000 ਦੀ ਫਰਕ।
ਹੈ?
2000 ਦੀ ਫਰਕ ਆ।
ਕਰਦੇ ਅੱਧੋ ਅੱਧ।
ਬਾਈ ਦਵਿੰਦਰ ਦਾ ਹੈਗਾ।
ਨਾ ਨਾ, ਇਹ ਤਾਂ ਕਹਿ ਰੱਖਿਆ ਨੂੰ, ਜੇ ਚੰਗਾ ਲੱਗਦਾ ਉਹ ਕਰ ਲੈਣਾ।
ਓ ਯਾਰ, ਇੱਕ ਤਾਂ ਚਾਤਰੀ ਚ ਵੜ ਜਾਂਦੇ ਨੇ ਸਾਰੇ।
ਤੇਰੀ ਜਗ੍ਹਾ ਤੋਂ ਲਈ ਹੋਈ ਆ ਬੜੇ ਭਾਈ।
ਉਹ ਲਈ ਤਾਂ ਹੁਣ ਅਸੀਂ ਕਹਿੰਦੇ ਵੀ ਨਹੀਂ ਕਰ ਕਰ ਕਿੱਥੇ ਜੰਮਦੀਆਂ ਨੇ ਇਹ, ਇਹਦਾ ਲਈਆਂ ਜਾਂਦੀਆਂ ਨੇ ਆਪਾਂ ਤਾਂ।
ਤੂੰ ਹੀ ਜ਼ਿਆਦੇ ਉਹ ਕਰਦੇ।
ਦੋਸਤੋ, ਅੜਿਆ ਪਿਆ ਕੰਮ, 2000 ਰੁਪਏ ਦਾ ਫਰਕ ਹੈ। ਬਾਈ ਕਹਿੰਦਾ ਨਹੀਂ ਮੰਨਣਾ, ਕਹਿੰਦਾ ਜਿੱਥੇ ਲਖੀਰ ਕੱਢ ਲਈ, ਕਹਿੰਦਾ ਉੱਥੇ ਹੀ ਦੇਣੀ ਆ ਮੈਂ।
ਚੰਗੀ ਆ, ਮੈਂ ਤਾਂ ਤੋਰ ਸਾਰਿਆਂ ਨੂੰ ਤੋਰ ਕੇ ਦਿਖਾ ਯਾਰ ਵੀ ਮੈਂ ਗਲਤ ਆ ਕਿ ਇਹ ਗਲਤ ਨੇ।
ਤੋਰ ਕੇ ਦਿਖਾਈ ਮੱਝ ਬਾਈ, ਦਿਖਾਈ ਦਿੰਦਾ ਕੀ ਗੱਲਬਾਤ ਆ। ਦੋਸਤੋ, ਆਹ ਮੱਝ ਦਾ ਲੈਬ ਸੌਦਾ ਅੜਿਆ ਖੜਾ, ਤੋਰ ਕੇ ਦਿਖਾਉਂਦਾ ਬਾਈ, ਦੇਖਦੇ ਆ ਕੀ ਸੀਨ ਆ।
ਖੋਲੜੇ ਜਮਾ ਖੋਲੜੀਆਂ ਵਿੱਚ।
ਆਹ ਮੱਝ ਦਾ ਸੌਦਾ ਦੋਸਤੋ, ਚੱਲਦੇ ਆ ਬਾਈ ਹੋਰਾਂ ਕੋਲੇ, ਕੀ ਗੱਲਬਾਤ ਆ, ਕਿੰਨਾ ਕੁ ਫਰਕ ਆ।
ਚਾਤਰੀ ਤੂੰ ਮਾਰਦਾ, ਇਹ ਤਾਂ ਮੈਨੂੰ ਬਥੇਰਾ ਕਰ।
ਲਾਣਦਾਰ ਆਪਾਂ ਲੈਨੇ ਆ ਮੈਂ, ਆਪਾਂ ਲੈਨੇ ਆ।
ਉਹ ਲੈਂਦੇ ਤਾਂ ਹੈਗੇ ਆ, ਇਹ ਦਿੰਦੇ।
ਫਿਰ ਲੈ ਲਓ, ਦੇ ਦੋ ਬਾਈ, ਦੇ ਦੇਣਗੇ ਲਾਣੇਦਾਰਾ, ਇਹਦਾ ਪੈਸੇ ਪੂਰੇ ਲਾ ਦੇਗਾ, ਦੇ ਦੇਣਗੇ ਮੈਂ ਤੈਨੂੰ।
ਉਹ ਕਾਹਨੂੰ, ਮੈਂ ਪਹਿਲਾਂ ਕਈ ਵਾਰੀ ਵੀਡੀਓ ਕਰੀ ਆ, ਰਾਤ ਨੂੰ 1 ਵਜੇ 12 ਵਜੇ ਫੋਨ ਆਉਂਦਾ।
ਆ ਦੋਸਤੋ, ਬਾਈ ਪਰੇਸ਼ਾਨ ਹੁੰਦਾ। ਇੱਕ ਤਾਂ ਮੇਰੀ ਬੇਨਤੀ ਹੈ, ਜਿਹੜੇ ਬਾਈ 12 ਵਜੇ ਫੋਨ ਕਰਦੇ ਨੇ, ਉਹ ਕਹਿੰਦਾ ਬਾਈ ਕਹਿੰਦਾ ਨਾ ਕਰਿਆ ਕਰਨ। ਇਧਰੋਂ ਆਪਣਾ ਬਾਈ ਆ ਗਿਆ ਸੰਧੂ ਡੈਰੀ ਫਾਰਮ 4560 ਵਾਲਾ।
ਇਹ ਤਾਂ ਉਹੀ ਹਾਂ ਨਾ ਦੀ।
ਨਹੀਂ, ਹਾਂ ਨਾ ਪਿੱਛੇ ਹੀ ਨਣਦਾਰ, ਮੈਨੂੰ ਪਤਾ।
ਉਹ ਹੁਣ ਊਈਂ
ਮੈਂ ਇਹ ਖੋਟੀ ਹੁੰਦੀ ਮੈਂ ਟੋਟਾ ਕਰ ਲੈਂਦਾ, ਜਿਆਦੇ ਵੀ ਕਰ ਲੈਂਦੇ ਆਪਾਂ।
ਉਹ ਕੁਛ ਵੀ ਨਹੀਂ ਹੈਗਾ ਫਰਕ, ਉਹੀ ਤੁਹਾਡਾ
ਦੱਸ ਦੱਸ।
ਯਾਰ ਮੈਂ ਇੱਥੋਂ 1000 ਘੱਟ 70 ਦੀ ਮੈਂ ਕਿਹਾ ਗਿਆ, ਮੈਂ ਆਪ 74,000 ਦੀ ਮੰਡੀ ਪੈਂਦੀ ਆ।
ਅੱਛਾ, ਕੀ ਕਹਿਦਾ ਬਾਈ ਨੇ?
ਇਹਦਾ 67,000 ਕਹਿੰਦਾ।
ਤੂੰ 1000 ਘੱਟ ਕਹਿਣਾ।
ਹਾਂ, ਮੈਂ ਇੱਥੋਂ 1000 ਘੱਟ ਗਿਆ।
ਹੋਣੀ ਨਹੀਂ। ਪਰਾ ਹੋਇਆ ਛੱਡ ਦੇ ਬੱਚਾ। ਪਰਾ ਕਿਹੜਾ ਬੱਚਾ?
ਆ ਬੱਚਾ।
ਕਿਹੜਾ ਆਹੀ ਆ?
ਬਸ ਹੁਣ ਤਾਂ ਹੋ ਗਈ, ਹੋ ਗਈ, ਤੁਸੀਂ ਹੁਣ ਤੁਹਾਨੂੰ ਖਿੱਚੀ ਫਿਰਦੇ ਹੋ ਉਹਨੂੰ, ਠੀਕ ਹੈ।
ਨਾ ਨਾ ਵੀਰੇ, ਰਹਿਣ ਦੇ, ਨਾ ਨਾ।
ਓਏ ਐਡਾ ਮਾਨ ਵੀ ਨਹੀਂ ਸਾਡਾ ਯਾਰ। ਓਏ ਤੈਨੂੰ ਕਹੂੰਗੀ ਕੁਛ ਬਾਪੂ ਜਾਂ ਕਹੂੰਗੀ।
ਜ਼ਿਆਦੇ ਤੂੰ ਜ਼ਿਆਦੇ।
ਉਹ ਲਾ ਤਾਂ ਬੱਚਾ।
ਨਹੀਂ ਵੀਰੇ, ਨਹੀਂ ਚੱਲਦਾ ਜਿਆਦੇ।
ਗੱਲ ਖੁੱਲੀ ਪਈ ਹੈ, ਠੀਕ ਹੈ, ਤੂੰ ਰਹਿਣ ਦੇ।
ਓਏ ਮੇਰੀ ਗੱਲ ਤਾਂ ਸੁਣ ਲੈ, ਤੂੰ ਬੱਚਾ ਦਾ ਯਾਰ।
ਕਿ ਨਹੀਂ ਮੈਂ।
ਕੋਲੇ ਕਰਦਾ
ਉਹ ਪਿੱਛੇ ਨਹੀਂ ਮੈਂ ਹੁੰਦੀ
ਉਹ ਹੋ ਗਈ, ਹੋ ਗਈ, ਤੂੰ ਕਰ।
ਓਏ ਦੇਖਦਾ ਰਹਿਣ ਦੇ, ਦੇਖਦਾ ਲਵੋ।
ਉਹ ਦੇਖ ਦੇਖ ਦੇਖ, ਤੈਨੂੰ ਕਿਉਂ ਦੇਖਦਾ ਹੈ?
ਦੇਖ ਲਓ ਬਈ, ਸੌਦਾ ਨਹੀਂ ਹੈਗਾ ਇਹਦਾ। ਬੱਚਾ ਨਹੀਂ ਹੈਗਾ।
ਦੇਖ ਲੈ ਦੇਖ ਲੈ।
ਓਏ ਬੱਚਾ ਨਾ ਡੇਗੋ ਯਾਰ, ਉਹਦਾ ਕੀ ਕਸੂਰ ਆ?
ਕਿੰਨੇ ਬੰਦੇ ਕਿਵੇਂ ਗੱਲਾਂ ਕਰੀਏ?
ਸੌਦਾ ਨਹੀਂ ਹੁੰਦਾ ਹੈਗਾ ਕਿਤੇ ਫੇਰ ਕਹਿੰਦੇ।
ਉਹ ਹੋ ਗਈ।
ਲੈ ਬੱਚਾ ਮੱਝ ਥੱਲੇ ਪਾ ਲਿਆ ਬਾਈ ਹੋਰੀ, ਕਹਿੰਦੇ ਸੌਦਾ ਹਲੇ ਵੀ ਨਹੀਂ ਹੁੰਦਾ ਹੈਗਾ।
ਉਹ ਹੋ ਗਿਆ, ਹੋ ਗਿਆ।
ਦੁੱਧ ਲਾ ਦੇ।
ਕੀ 500-700 ਦੀ ਕੀ ਫਰਕ ਹੁੰਦਾ ਯਾਰ?
ਹਾਂ, ਕੀ ਮਰਾਗਾ ਉਧਰ ਹੋਏ ਉਧਰ ਹੀ
ਦੱਸ।
ਸੌਦੇ ਦੀ ਭੈਣ ਉਹਦੀ ਧੁੱਪ ਕੀਤੀ
ਨੇ।
ਹਾਂ,
ਹੈ।
ਲੱਖਾਂ ਕਰੋੜਾਂ ਦਾ ਕੰਮ ਹੈ, 5-700 ਪਿੱਛੇ ਕਰੀ ਜਾਂਦੇ।
ਸਾਡੇ ਏਰੀਏ ਦਾ ਬੰਦਾ 500-700 ਬੰਦਾ ਭਾਊ ਹਜ਼ਾਰ ਜੇ 5-7 ਹਜ਼ਾਰ ਤੇ ਅੜ ਜੇ।
ਹਾਂ, ਫਿਰ ਤਾਂ ਮੰਨ ਲਈਏ ਗੱਲ।
400-500 ਪਿੱਛੇ ਨਹੀਂ, ਨਾ ਮਹਿੰਗੀ ਹੋਵੇ ਨਾ ਸਸਤੀ ਹੋਵੇ। ਤੂੰ ਆਪ ਹਿਸਾਬ ਲਾ ਲੈ ਵੀ ਹੋਈ ਸਾਰਾ ਬੰਦਾ ਨਗਦ ਪੈਸੇ ਦੇਣੇ ਨੇ।
ਕਈ ਵਾਰੀ ਕਿਹਾ ਜਾਂਦਾ
ਚੱਲ ਕਿਹਾ ਗਿਆ, ਹੁਣ ਤਾਂ ਕਿਹਾ ਗਿਆ। ਆਪਾਂ ਨੇ ਤੇਰੀ
ਦੋਨੇ ਤੇ ਆ ਕੇ ਹੁਣ ਤੂੰ ਅੜ ਗਿਆ। ਤੂੰ ਪਹਿਲੀ ਅੜਿਆ ਰਹਿੰਦਾ, ਉੱਪਰੇ ਵੀ ਨਾ ਬਾਈ।
ਆਪਾਂ ਤੈਨੂੰ 500 ਹੋਰ ਕਹਿੰਦਾ, ਹੁਣ ਦੱਸ ਕੀ ਫਰਕ ਹੈ?
ਦੰਦਾਂ ਦਾ ਇਹ ਕਰਾਰੀ ਕੋਈ ਇੱਕ ਟੁੱਟ ਜੇ ਉਹ ਵੀ ਮਾੜਾ ਹੁੰਦਾ, ਸਾਰੀ ਉਹ ਪੈਂਦੀ ਆ ਮਗਰ।
ਕੁਛ ਨਹੀਂ ਹੁੰਦਾ, ਚੱਲੀ ਜਾਂਦਾ ਫਿਰ ਵੀ।
ਹਾਂ, ਇੱਧਰ ਹੋ ਜਾ ਮਾੜਾ ਜਿਹਾ, ਚੱਕ ਲੂ, ਡਰਦੀ ਆ।
ਜੇ ਕੰਮ ਲੈਣਾ ਹੋਵੇ ਜੇ ਟੁੱਟ ਜੇ।
500 ਪਾ ਕੇ ਸੌਦਾ ਕਰਾਤਾ ਆਪਾਂ ਨੇ, ਅੜਿਆ ਪਿਆ ਸੀ ਕੰਮ।
ਇੱਧਰ ਹੋ ਜਾ, ਡਰਦੀ ਆ ਮਾੜਾ ਜਿਹਾ, ਚੱਕ ਲੈ। ਬਸ ਉਰਾਂ ਨਾ ਹਲੇ।
ਪਾਸ ਕਰ ਲਈ ਹੁਣ ਆਪਦੀ ਢੰਗ ਨਾਲ ਹੈ ਨਾ। ਬੜੀ ਪਾਣੀ।
ਚਾਹੇ ਹੱਥ ਮਨਾ ਲਾਗੇ।
ਉਹ ਮੇਰਾ ਲਿਹਾਜ਼ ਵਾਲਾ ਬੰਦਾ ਹੈ, ਮੈਂ ਵੀ ਮੈਸਾਂ ਦਿੱਤੀਆਂ ਨੇ ਇਹਨੂੰ। ਬਾਦਲ ਦੀ ਥਾਣਾ
ਉਹ ਯਾਰ ਮੈਂ ਇਕੱਲਾ ਚੜਾ ਕੇ
ਹਾਂ ਕਿਤੇ ਬਾਅਦ ਚ ਕਹਿੰਦੇ ਵੀ
ਦੋਸਤੋ, ਸੌਦਾ ਹੋ ਗਿਆ ਬਾਈ ਹੋਰਾਂ ਦਾ, ਮੱਝ ਪਾਸ ਕਰਨ ਲੱਗ ਰਹੇ ਨੇ।
ਹਨਾ ਬਾਈ
ਕੰਮ ਅੜਿਆ ਪਿਆ ਸੀ, ਮੇਰੇ ਨਾਲ ਵਾਲੇ ਸਹਿਪਾਠੀ ਨਹੀਂ ਕਰਾਤਾ ਕੰਮ ਆ ਕੇ।
ਲੱਤਾਂ ਵੀ ਅਸੀਂ ਮਨਜ਼ੂਰ ਕਰ ਲਿਆ, ਹਾਲੇ ਵੀ ਚੰਬੜਦਾ ਉਹ।
ਬਾਈ ਸੰਧੂ ਡੇਅਰੀ ਫਾਰਮ 4560 ਤੇ ਚੈਨਲ ਆ ਬਾਈ ਦਾ, ਸਾਹਮਣੇ ਖੜਾ ਖੱਟੇ ਪਰਨੇ 'ਚ।
ਖੜ ਜਾ।
ਸਕਦਾ ਝੁਕਦਾ ਨਹੀਂ, ਵੱਧ ਸਕਦੀ ਆ ਮੈਂ ਘੱਟ ਜੇ।
ਲੈ ਬੰਨੀ ਬੱਚਾ।
ਉਹ ਮੱਝ ਆ ਗਈ ਦੋਸਤੋ, ਕਰਦਾ ਲਾਣੇਦਾਰ ਪਾਸ। ਪਤਾ ਸੌਦਾ ਵੀ ਕਰਾਇਆ, ਦੁੱਧ ਪਿਆਉਂਦਾ ਤੈਨੂੰ।
ਹੋਰ ਮੇਰੇ ਉੱਤੀ ਮਾਰੀ ਜਾਣਾ।
ਧਾਰ ਦੇ, ਧਾਰ ਦੁੱਧ ਮਾਰੇ ਉਧਰ।
ਆ ਗਈ ਮੈਂ ਤਾਂ ਧਾਰਾ ਮਾਰ।
ਹਾਂ।
ਆਈ ਦਾ ਉਹ ਤਾਂ ਠੀਕ ਹੈ।
ਐਨ ਲਈ ਭਰਾ ਕੇ ਪੂਰੀ ਪਾਉਂਦੀ ਆ ਧਮਾਕਾ। ਚੈਨਲ ਨਾਲ ਕਿ ਨਹੀਂ ਮਾਰਦੇ ਥੋੜੀ ਐ ਪਿੱਛੋਂ ਦੀ।
ਆਹ ਉਹ ਵੀ ਪੀਲੂ ਪੂਰਾ।
ਹੋਰ।
ਚਵਾਈ ਦਾ ਦੋਸਤੋ ਪੂਰੀ ਜ਼ਬਰਦਸਤ ਲੱਗਦੀ ਆ। ਬਾਪੂ ਨੇ ਬਣਾ ਤੇ ਬਰੋਲੇ, ਦੇਖੋ ਕੀ ਬਣਦਾ।
ਪਰਾਂ ਹੋ, ਮੈਂ ਦੇਖਾਂ।
ਹੁਣ ਸਾਡੇ ਵਾਲਾ ਬੰਦਾ ਕਹਿੰਦਾ ਮੈਂ ਵੀ ਦੇਖਣਾ ਬੈਠ ਕੇ।
ਸੌਦਾ ਇਸਨੇ ਕਰਾਇਆ।
ਦਲਾਲੀ ਵੀ ਲਵਾਂਗੇ ਆਪਾਂ 1000 ਰੁਪਿਆ,
ਹੈਂ,
ਮੈਂ ਇਸੇ ਤੇਰੀ ਹੈ।
1000 ਰੁਪਿਆ ਲਵਾਂਗੇ ਆਪਾਂ, ਦਲਾਲੀ ਵੀ ਲਵਾਂਗੇ।
ਐਂ ਕਰ ਲਾਂਗੇ।
ਹਾਂ, ਤਾਜੀ ਵਿਆਹੀ ਆ, ਦੇਖ ਪੱਟਦੀਆਂ ਕੁੱਤੀਆਂ ਐ ਪੱਟਦੀਆਂ ਦੇਖ।
ਉਹਦਾ ਗੱਬਣਾ ਵਰਗੀ ਆ। ਚੱਲ ਬਾ ਛੱਡ ਦੇ, ਸੌਦਾ ਕਰ ਲਓ ਪਹਿਲਾਂ ਤਾਂ।
ਸੌਦੇ ਚ ਹੁਣ ਕਾਸਰੇ ਰਹਿ ਗਈ ਅਜੇ।
<laughs> ਦੋਸਤੋ, ਮੈਸ ਹੋ ਗਈ ਪਾਸ।
ਲੈ, ਗਿਣ ਪੈਸੇ
ਹੈਂ? ਆਇਆ ਆਇਆ।
ਬਾਕੀ ਹੁਣ ਦੇਖਦੇ ਆ ਪੇਮੈਂਟ ਗਿਣਾਉਂਦੇ ਨੇ। 500 ਦਾ ਫਰਕ ਦੱਸਦੇ ਤੇ ਨਿਕਲ ਗਿਆ ਕਿ ਨਾ।
ਨੋਟ ਕਰਦੀ 1000 ਰੁਪਿਆ
ਕੋਈ ਗੱਲ ਨਹੀਂ।
ਗਿਣਿਆ ਬਈ ਪੈਸੇ।
ਲੈ ਪੇਮੈਂਟ ਕੱਢੋ ਜੀ, ਗਿਣੋ। ਆ ਫੜੀ
ਮੰਗਰੋਂ ਰੌਲਾ ਪਾਉਣ ਦਾ ਕੋਈ ਦੰਦ
ਸੰਧੂ ਓਏ, ਆ ਵੀ ਫੜ।
ਆਪਣੇ ਏਰੀਏ ਦਾ ਬੰਦਾ ਜੀ ਇਹ, ਦਗਾਲ ਦਾ।
ਲੈ ਵੀ ਦੇਖੇ।
ਦਗਾਲ ਦੇ ਛੋਟੇ ਨੇ ਲੈਤੀ ਹੈ ਮੈਸ ਇਹ ਅੱਜ ਫਤਿਹਾਬਾਦ ਤੋਂ। ਜੇ ਕੋਈ ਲੈਣ ਵਾਲਾ ਬਾਈ ਨਾਲ ਸੰਪਰਕ ਵੀ ਕਰ ਸਕਦਾ, ਵੇਚਣ ਵਾਸਤੇ ਮੈਸ ਲੈਤੀ ਹੈ। ਲੈ ਨੰਬਰ ਬੋਲ ਦੇ ਛੋਟੇ ਤੇਰਾ ਆਪਣਾ।
ਹਾਂਜੀ।
ਖਰਚਾ ਪਊਗਾ ਮੈਸ ਤੇ, ਇਹ ਸੰਗਦਾ ਕਹਿੰਦਾ ਵੀ ਕਈ ਵਾਰੀ ਉੱਤੇ ਧਰ ਧਰਾਈ ਹੋ ਜਾਂਦੀ ਹੈ, ਵਪਾਰੀਆਂ ਵਾਲਾ ਕੰਮ ਆ। ਹਾਂ, ਉਹ ਖਰਚਾ ਪਊਗਾ ਚੱਲ 4-5 ਹਜ਼ਾਰ ਇਹਨੂੰ 70 ਤੋਂ ਉੱਤੇ ਪਊਗੀ। ਜੇ ਆਪਾਂ ਕਹੀਏ ਵੀ ਅੱਜ ਤਾਂ ਜਿਹੜਾ ਸੌਦਾ ਹੋ ਗਿਆ ਤੁਹਾਡੇ ਸਾਹਮਣੇ ਹੋਇਆ, ਤਾਂ ਥੋੜਾ ਜਿਹਾ ਝਿਜਕਦਾ ਇਹ, ਤਾਂ ਸਾਨੂੰ ਆਦਤ ਹੁੰਦੀ ਆ ਬਈ 2-4 ਹਜ਼ਾਰ ਧਰਨ ਦੀ। 500 ਪਾਇਆ ਮੈਂ ਤਾਂ ਜਿੰਨਾ ਦਾ ਤੇਰੀ ਉਹ ਸੀ।
ਪਹਿਲਾਂ ਕਿੰਨਾ ਆਇਆ ਸੀ?
ਹਾਂ, 67.5 ਦੀ ਖਰੀਦ ਹੈ, 2000 ਲਿਖਿਆਈ, 70 ਤੋਂ ਉੱਤੇ 2000 ਟਿਕ ਭਾੜਾ ਕਿਰਾਇਆ ਪੈ ਜਾਂਦਾ ਤਿੰਨ 72 ਦੇ 3000 ਦੀ ਮੈਸ ਹੋਊਗੀ। 5-4 ਹਜ਼ਾਰ ਨਾਲ ਗਾਹਾਂ ਦੇ ਦੂਗਾ, 75 76 ਦੀ ਤੁਹਾਨੂੰ ਘਰੋਂ ਮਿਲੂਗੀ ਇਹ ਪਿੰਡ ਦਗਾਲ ਤੋਂ।
ਰਸਤੇ 'ਚ ਖਰਚਾ ਵੀ ਹੋਊਗਾ।
ਹਾਂ, ਰਾਸਤੇ 'ਚ ਰਾਤ ਨੂੰ ਸਾਡਾ ਆਥਣੇ ਵੀ ਚੱਲਦਾ ਦਾਲ ਪਾਣੀ।
ਨਹੀਂ ਵੀਰੇ, ਇਹਨੇ ਦੀ ਨਹੀਂ ਹੁੰਦੀ, ਫਾਇਦਾ ਨਹੀਂ, ਪੈਸੇ ਗਿਣ ਨਾ ਗਿਣੇ ਤਾਂ ਤੈਨੂੰ ਤਾਰਾ ਮਾਰ ਲੈ, ਕੋਈ ਚੱਕਰ ਨਹੀਂ।
ਨਾ ਐ ਨਾ ਕਰ ਨਾ, ਐ ਨਾ ਕਰ ਹੁਣ।
ਮੈਂ ਤਾਂ ਕਹੀ ਨਹੀਂ ਮੈਂ ਸੌਦੇ ਯਾਰ।
ਲੈ ਦੋਸਤੋ, ਮੰਗਰੋਂ ਰੌਲਾ ਪੈ ਗਿਆ ਦੁਬਾਰੇ। ਬਾਈ ਕਹਿੰਦਾ ਹੁਣ ਇੰਨੇ ਦੀ ਦੇਣੀ ਨਹੀਂ ਮੈਂ ਦੇਖਦੇ ਆ।
ਇਹਨੇ ਮੰਗ ਰੱਖਿਆ ਸੀ 1 ਘੱਟ 70, ਉਹਨੇ ਲਾ ਰੱਖਿਆ ਸੀ ਸਟਾਰਟ, 500 ਪਾ ਕੇ ਬੱਚਾ ਛੱਡਤਾ, ਜੇ ਕਹਿੰਦਾ ਸੌਦਾ ਨਹੀਂ ਮੈਂ ਕੀ ਕਸਰ ਹੈ।
ਇੱਕ ਘੱਟ 70 ਦਾ ਲਾ ਰਹੇ ਨੇ।
ਐ ਦਾ ਜਿਹੇ ਲਾਲਚ ਕੁਛ ਲਾ ਰਹੇ ਨੇ ਯਾਰ।
ਚੱਲ ਆਪਾਂ ਪਹਿਲਾਂ ਕਹਿ ਦੇ ਵੀ ਬੱਚਾ
ਇਹਨੇ ਬੱਚਾ ਛੱਡ ਕੇ ਕਹਿੰਦਾ ਧਾਰਾਂ ਮਰਵਾ ਦੇ, ਮੈਂ ਕਿਹਾ
ਮੈਂ ਤਾਂ ਜ਼ਿਆਦਾ ਤੂੰ ਪਹਿਲੀ ਅੜ ਜਾ 80 85 ਦੇ।
ਨਾ ਨਾ, ਵੇਚਦੇ ਨਹੀਂ ਹੈਗੇ।
ਨਹੀਂ ਬਾਪੂ, ਹੁੰਦੇ ਨਹੀਂ, ਫਾਇਦਾ ਕੀ ਯਾਰ।
ਨਾ ਇਹ ਗੱਲਾਂ ਕਹੀਆਂ ਨੇ।
ਹੁਣ ਯਾਰ ਕਾਨ ਹੋ ਕਰਦਾ।
ਕਾਹਨੂੰ ਹੁੰਦੇ ਨਹੀਂ ਬੜੇ ਭਾਈ, ਜਿੰਨੇ ਤੈਨੂੰ ਕਿਹਾ ਉਹਨੇ ਦੀ। ਮੈਂ ਤੈਨੂੰ ਕੀ ਕਿਹਾ ਸੀ, ਮੈਂ ਪਾਸ ਕਰ ਲੈ ਸਾਰਾ ਜੋ ਮਰਜ਼ੀ
ਤੂੰ ਪੈਸਾ ਗਿਣਿਆ?
ਉਹ ਚਲੋ ਕਿੰਨੇ
ਕਰ ਲੈ।
ਤੈਂ ਕਿੰਨੇ ਦੀ ਕਿਹਾ ਸੀ?
ਨਵੇੜੇ ਦੇ ਤਾਂ
1000 ਘੱਟ 70 ਦੀ ਕਹਤਾ ਜੀ।
ਹਾਂ, ਜੇ ਚੰਗੀ ਲੱਗਦੀ
ਇਹਨੇ 1000 ਘੱਟ ਕਹਿ ਰੱਖਿਆ ਸੀ, ਇਹਨੇ ਸਟਾਰਟ ਲਾ ਰੱਖਿਆ ਸੀ।
2000 ਦਾ ਰੌਲਾ ਦੀ ਮੇਰਾ।
2000 ਫਰਕ ਦੇ 500 ਪਾਤਾ,
ਰੌਲਾ ਦੀ
ਮੈਂ 500 ਪਾ ਕੇ ਬੱਚਾ ਛੱਡਤਾ।
ਪਰ ਫਰਕ ਕੀ ਲੈ ਗਿਆ ਹੁਣ।
ਐਡੇ ਬੜੇ ਵਪਾਰੀ ਨੇ ਇਹ ਗੱਲਾਂ ਕਹੀਆਂ ਕਰਦੇ
ਮੰਗਦਾ ਰੱਖਿਆ ਸੀ, ਮੰਗਦਾ 85
ਵਿੱਚੋਂ ਕੋਈ ਦਲਾਲੀ ਦਲੂਲੀ
ਜੇ
ਯਾਰ ਕਰ ਲਾ।
ਹੈ?
ਤਾਂ ਮੈਂ ਹਾਂ ਕਰੀ ਦੀ ਤਾਂ ਚਾਹੇ 60 ਦੀ ਫੜਾ ਦੇ, ਜੇ ਮੈਂ ਖੋਟੀ ਆ ਤਾਂ ਵੀ
ਦਲਾਲੀ ਫਲਾਲੀ ਕੁਛ ਨਹੀਂ ਹੈਗੀ।
ਦਿੰਦੇ ਨਹੀਂ ਹੈਗੇ,
150 ਦੀ ਫੜਾ ਦੇ।
ਹਾਂ।
ਕੋਈ ਦਲਾਲੀ ਫਲਾਲੀ ਕੁਛ ਨਹੀਂ।
ਦਿੰਦੇ ਨਹੀਂ ਹੈਗੇ। ਸੌਦਾ ਕਿਹਨੇ ਕਰਿਆ ਇਹ?
ਓਏ ਕੋਈ ਦਲਾਲ ਨਹੀਂ ਫਲਾਲ ਨਹੀਂ।
ਹਾਂ ਹਾਂ ਹਾਂ, ਕੀ ਆ ਮੰਗ ਲਿਆ ਸੀ ਇਹਦਾ।
ਦਿੰਦੇ ਤੇ ਨਹੀਂ ਨਾ ਦਿਓ, ਫਰਕ ਕੀ ਡੂਡਣ ਦਾ ਰਹਿ ਗਿਆ?
ਉਹ ਫਿਰ ਹੁਣ ਕੀ ਫਰਕ ਰਹਿ ਗਿਆ ਹੁਣ ਲੋਕ ਤੇਰਾ?
ਇਹ ਗੱਲ ਤੇ ਅੜ ਫਿਰ ਤਾਂ ਠੀਕ ਹੈ।
ਉਹਦੇ ਕਰ ਮੂੰਹ, ਉਹਦੇ ਪਿੱਠ ਨਾਲ ਨਹੀਂ ਬੋਲਦੇ ਨੇ, ਮੂੰਹ ਨਾਲ ਬੋਲਦੇ ਨੇ।
ਕੋਈ ਗੱਲ ਨਹੀਂ, ਰਹਿਣ ਦੋ ਯਾਰ।
ਫਿਰ
ਹਾਂ, ਉਹਨੇ ਬਾਈ ਨੇ ਸਾਢੇ ਸਟਾਰਟ ਕਰਤਾ ਤੈਨੂੰ ਨਾਲ
ਦੇਖੋ ਬਾਈ, ਹੁਣ ਤਾਂ ਕਹਿੰਦੇ ਦਲਾਲੀ ਵੀ ਨਹੀਂ ਹੈਗੀ ਕੋਈ।
ਨਾ ਦਿੰਦੇ ਵੀ ਨਹੀਂ,
ਨਾ ਦੇਈ ਤਾਂ ਨਾ।
ਕਿਉਂ ਸੰਧੂ, ਦਲਾਲੀ ਦਾ ਨਹੀਂ ਕੋਈ ਵਿੱਚ?
100 ਰੁਪਇਆ ਵੀ ਨਹੀਂ ਘੱਟ ਦਿੰਦੇ। 70 1000 ਘੱਟ 70 ਲਾਵਾਂਗੇ।
ਕੋਈ ਦਲਾਲੀ ਨਹੀਂ ਬਾਈ, ਕੋਈ ਕੁਛ ਨਹੀਂ।
ਬਾਈ ਤੋਂ ਕੋਈ ਦਲਾਲੀ ਨਹੀਂ ਲੈਣੀ, ਸਿੱਧਾ
675,000
ਤੂੰ ਐਂ
67.5
ਕੁਛ ਨਹੀਂ, ਸਿੱਧਾ ਸੌਦਾ
ਦੱਸਦਾ ਫਰਕ
ਦਾ ਸੌਦਾ।
ਹੋਇਆ, ਤੂੰ ਲੈ ਲੈ।
ਉਹਦਾ ਲਾ ਰਿਹਾ ਸਾਨੂੰ ਮੁੱਲ।
ਹੈਗਾ ਕੋਈ? ਤੂੰ ਮੱਥੇ ਨਾਲ ਬੁਲਾ ਲੈ ਪੈਸੇ।
ਹੁਣ ਉਹ ਹੀ ਨਾ ਹੋ ਕਰ।
ਓ ਯਾਰ, ਇੱਕ ਹੋਰ ਲੱਗ ਰਿਹਾ ਸਾਨੂੰ ਕਰ ਉਹ ਕਰ ਦੇ।
ਕਾਹਨੂੰ ਦਬਾ ਦੇਗਾ?
ਨਾ ਨਾ, ਮੇਰੀ ਗੱਲ ਨਾ ਨਾ, ਉਹ ਉਧਰ ਪਏ, ਉਹ ਪੈਸੇ ਨਹੀਂ ਲੈਣੇ ਹੈਗੇ ਆਪਾਂ।
ਆਇਆ ਕਰੋ ਯਾਰ, ਗਿਣਿਆ ਗਿਣਿਆ ਥੋੜੀ ਜਿਹੀ ਗੱਲ।
ਜਦ ਇਹਨੇ ਪੈਸੇ ਲਾਤੇ ਉਦੋਂ ਕਹਿੰਦਾ ਲਾ ਰਿਹਾ, ਪਹਿਲਾਂ ਵੀ ਲਾ ਰਿਹਾ ਹੁਣ।
ਲਾ ਰਿਹਾ ਓਏ, ਲੈਣੇ ਨਹੀਂ ਹੈਗੇ ਐਵੇਂ
500 ਦੇ ਦੇ ਜਮੀ ਹੋਈ ਜਮੀ
ਓ
ਕੱਚੀ ਗੱਲ ਆ।
ਕਮਾਲ ਕਰਦਾ ਯਾਰ ਤੂੰ ਆਪਦੀ।
ਨਹੀਂ, ਮੈਂ ਨਹੀਂ ਦਿੰਦੇ ਹੈਗੇ।
ਚੱਲ ਸਾਡੀ ਵੀ ਕਦਰ ਕਰਦੇ।
ਓ ਪੰਚਾਇਤ ਦੀ ਨਹੀਂ ਮੋੜੇ ਕਰਦੇ, ਇੱਕ ਦੱਸਦਾ ਮੈਂ ਤੈਨੂੰ, ਪੰਚਾਇਤ ਦੀ ਨਹੀਂ ਮੋੜੇ ਕਰਦੇ ਜੋ ਚਾਰ ਬੰਦੇ ਇਕੱਠੇ ਹੋ ਜਾਣਾ।
ਚੱਲ 1000 ਦਲਾਲੀ ਦੇ ਦੀ ਮੇਰਾ।
ਨਹੀਂ ਹੋਣੀ ਨਹੀਂ ਯਾਰ, ਤੈਨੂੰ 1000 ਘੱਟ ਕਹਿਤਾ ਮੈਂ, ਦਲਾਲੀ ਦੇ ਦਾ
ਆਉਣੇ ਕੋਈ ਆ ਨਵੜਿਆ ਦੀ
ਫਿਰ ਤਾਂ ਅਸੀਂ ਸੌਦਾ ਕਰਦੇ
ਹੈ ਨਹੀਂ ਫਿਰ ਕੁਛ।
ਨਾ ਨਾ, ਹੋਣੀ ਨਹੀਂ ਭਰਾਵਾ,
ਨਾ ਕਹਿ ਤਾ
ਚੱਲ 500 ਦਾ ਕਹਿਤਾ।
ਸੌਦਾ ਕਰੀ ਜਾਂਦੇ ਆ।
ਆ ਗਿਆ ਮੈਂ ਲਾਈਵ ਸੌਦਾ ਬਣਾਉਣਾ ਤੁਹਾਡਾ, ਰੁਕੋ 2 ਮਿੰਟ।
ਗੱਲ ਹੈ, ਇਹ ਕਹਿਣਗੇ ਬੰਦੇ ਯਾਰ।
ਨਾ ਨਾ,
ਛੋਟੀ 1500 ਦੀ ਤੁਹਾਡੀ ਫੋਟੋ ਪਾਤੀ ਬਣਾ ਕੇ ਸਾਰੇ ਟੱਬਰ ਦੀ।
ਗਿਣਨਾ ਗਿਣ ਲੈ ਤੂੰ ਆ ਤਾਂ ਗਿਣਾ।
ਤੂੰ ਗਿਣ ਕੇ ਦੇ ਦੀ, ਮੈਂ ਇਕੱਠੇ ਗਿਣ, ਮੈਨੂੰ ਨਹੀਂ ਪਤਾ।
ਗਿਣ ਕੇ ਲੈ ਲਈ, ਹੋਰ ਕੀ ਸਿੱਟੇ ਹੱਥ ਚੱਕੂ ਗਿਣ ਲੈ ਬਾਈ।
ਅੱਛਾ ਅਮਰੀਕਾ ਪਰਚੀ ਦੀ ਝੋਟੀ।
ਸੌਦਾ ਚੜ ਗਿਆ ਸਿਰੇ ਦੋਸਤੋ, ਪੇਮੈਂਟ ਬਾਈ ਨੂੰ ਦੇ ਰਹੇ ਨੇ ਗਿਣ ਕੇ।
500 ਬਾਈ ਹੋਰ ਲੈ ਗਿਆ ਫਾਲਤੂ, ਸੌਦਾ ਹੋਏ ਤੋਂ ਬਾਅਦ ਲੈ ਗਿਆ 500।
ਹੈਂ, 500 ਉੱਪਰ ਦੀ।
ਹਾਂ, ਮਾੜਾ ਜਿਹਾ ਇਹ ਚੀੜਾ ਹੋ ਗਿਆ, ਕਹਿੰਦਾ ਵੀ ਹੁਣ ਲੈਣਗੇ ਤਾਂ ਹੈਗੇ ਬੰਦੇ।
ਲੈਣਗੇ ਚਾਹੇ ਚੰਬੜ ਗਏ ਫਿਰ।
ਹਾਂ ਚੱਲ।
ਤੂੰ ਮੈਂ ਸਰੀ ਦਿੰਦਾ ਇਹਨੂੰ ਉੱਥੇ ਫੋਨ ਕਰੀ ਜਾ।